ਇੱਕ ਲੱਖ ਪਚਾਸੀ ਹਜ਼ਾਰ ਚ ਦੋ ਹਜ਼ਾਰ ਇਕੱਤੀ ਤੱਕ ਪਾਸ, ਇਹ ਆਪਾਂ ਆਈ ਟੈਨ ਤੁਹਾਨੂੰ ਦੇ ਦੇਣੀ ਆ, ਡਾਕਟਰ ਡਰਿਵਨ। ਇੱਕੋ ਰੇਟ ਗੱਡੀ ਦਾ ਦੋ ਲੱਖ ਤੇ ਪਚਾਸੀ ਹਜ਼ਾਰ ਚ ਆਪਾਂ ਉੱਨੀ ਮਾਡਲ ਆਈ ਟੈਨ ਗ੍ਰੈਂਡ ਦੇ ਦੇਣੀ। ਪੂਰਾ ਖੁੱਲਾ ਚੈਲੰਜ ਹੈ। ਜਾਂ ਰੇਟ ਦੋ ਲੱਖ ਪਚਵੰਜਾ ਹਜ਼ਾਰ ਚ ਆਪਾਂ ਤੁਹਾਨੂੰ ਤੇਰਾਂ ਮਾਡਲ ਦੀ ਡਿਜ਼ਾਇਰ ਦੇ ਦੇਣੀ, ਛੋਟੀ ਡਿੱਕੀ ਵਾਲੀ।
ਲੈ ਬਾਈ ਜੀ,
ਅੱਜ ਆਪਾਂ ਇਹ ਗੱਡੀ ਤੁਹਾਨੂੰ ਦੇ ਦੇਣੀ ਹੈ ਸਿਰਫ ਢਾਈ ਲੱਖ ਰੁਪਏ ਦੀ।
ਲਓ ਵੀ ਕਿੰਨੇ ਦੀ? ਦੋ ਲੱਖ ਤੇ ਪੰਜਾਹ ਹਜ਼ਾਰ ਦੀ ਹੁਣ ਨੈਟ ਫਿੱਟ ਡੀਲ ਹੋ ਗਈ ਆ।
ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਬ੍ਰੈਂਡ ਨਿਊ, ਅਠਾਈ ਹਜ਼ਾਰ ਚੱਲੀ, ਚੌਵੀ ਮਾਡਲ ਦੀ।
ਅਠਾਈ ਹਜ਼ਾਰ ਚੱਲੀ, ਔਰ ਉਹ ਵੀ ਟੈਕਸੀ ਅਠਾਈ ਹਜ਼ਾਰ ਚੱਲੀ ਹੋਵੇ, ਬੜੀ ਅਚੰਭੇ ਵਾਲੀ ਗੱਲ ਹੁੰਦੀ ਆ। ਪਰ ਵੈਸੇ ਤਾਂ ਇਸ ਕਾਰ ਬਾਜ਼ਾਰ ਦੀ ਵੀਡੀਓ ਆਪਾਂ ਹਰੇਕ ਸੋਮਵਾਰ ਨੂੰ ਅਪਲੋਡ ਕਰ ਹੀ ਦਿੰਨੇ ਆ, ਪਰ ਸੋਮਵਾਰ ਅਪਲੋਡ ਕਰਨ ਤੋਂ ਬਾਅਦ ਦੋ ਤਿੰਨ ਦਿਨ ਬਾਅਦ ਹੀ ਲਾ ਲਓ ਤੁਸੀਂ, ਸਾਨੂੰ ਕਮੈਂਟ ਆਣੇ ਸ਼ੁਰੂ ਹੋ ਜਾਂਦੇ ਵੀ ਬਾਈ ਉਹ ਫਲਾਣੇ ਕਾਰ ਬਾਜ਼ਾਰ ਦੀ ਵੀਡੀਓ ਦੁਬਾਰਾ ਲੈ ਕੇ ਆਓ। ਤੇ ਬਾਈ ਜੀ ਅੱਜ ਫਿਰ ਪਹੁੰਚ ਚੁੱਕੇ ਆ ਦੁਬਾਰਾ ਬਿੱਟੂ ਕਾਰ ਬਾਜ਼ਾਰ ਸ਼ਹਿਰ ਜਲੰਧਰ, ਬੰਟੀ ਭਾਜੀ ਉਹਨਾਂ ਵਾਲਿਆਂ ਦੇ ਕੋਲ। ਤੇ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ?
ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਬਹੁਤ ਵਧੀਆ, ਕਿਰਪਾ ਬਾਬਾ ਜੀ ਦੀ। ਬਹੁਤ ਬਹੁਤ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਵਧੀਆ ਵਧਾਈਆਂ ਜੀ।
ਤੇ ਪਹਿਲਾਂ ਤਾਂ ਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਮੁਬਾਰਕਾਂ।
ਓਮ ਨਮੇ ਸ਼ਿਵਾਏ, ਓਮ ਨਮੇ ਸ਼ਿਵਾਏ।
ਬਿਲਕੁਲ ਜੀ। ਤੇ ਹੁਣ ਕਾਰਾਂ ਤੁਹਾਨੂੰ ਨਾ ਅੱਜ ਫੇਰ ਦੇਣ ਜਾ ਰਹੇ ਆ। ਬੰਟੀ ਭਾਈ, ਪਿਛਲੇ ਹਫਤੇ ਵਾਲਾ ਸਟਾਕ ਗਿਆ
ਪਿਛਲੇ ਹਫਤੇ ਵਾਲਾ ਦੇਖੋ ਜੀ, ਰੱਬ ਦੀ ਕਿਰਪਾ ਨਾਲ, ਬਾਬਾ ਜੀ ਦੀ ਮਿਹਰ ਨਾਲ ਅੱਸੀ ਤੋਂ ਪਚਾਸੀ ਪਰਸੈਂਟ ਸਟਾਕ ਸਾਡਾ ਨਿਕਲ ਗਿਆ।
ਕਲੀਅਰ ਆ? ਬਿਲਕੁਲ,
ਅੱਜ ਸਟਾਕ ਥੋੜਾ ਘੱਟ ਆ, ਪਰ ਜਿੰਨਾ ਵੀ ਹੈਗਾ ਆ ਪਿਛਲਾ ਤੇ ਅੱਜ ਦਾ ਮਿਲਾ ਕੇ ਤੁਹਾਨੂੰ ਵਧੀਆ ਰੇਟਾਂ ਤੇ ਗੱਡੀਆਂ ਦੇਵਾਂਗੇ ਕਿ ਤੁਸੀਂ ਭੱਜੇ ਆਓਗੇ।
ਹਾਂ, ਬਸ ਮੇਨ ਗੱਲ ਇਹ ਆ।
ਜਿੰਨਾ ਮੇਨ ਗੱਲ ਇਹ ਆ,
ਲੋਕੇਸ਼ਨ ਸਮਝਾ ਦਿੰਦੇ ਤੁਹਾਨੂੰ, ਜਲੰਧਰ ਸ਼ਹਿਰ ਦਾ ਇਹ ਸ਼ਹਿਨਾਈ ਪੈਲਸ ਰੋਡ ਆ, ਘਈ ਬੇਕਰੀ ਪੈਂਦੀ, ਘਈ ਬੇਕਰੀ ਦੇ ਬਿਲਕੁਲ ਸਾਹਮਣੇ ਤੁਸੀਂ ਦੇਖੋਗੇ ਬਿੱਟੂ ਕਾਰ ਬਾਜ਼ਾਰ ਬਾਈ ਹੋਣਾ ਦਫ਼ਤਰ ਪੈਂਦਾ। ਸਭ ਤੋਂ ਪਹਿਲੀ ਕਾਰ ਦਿਖਾਉਂਦੇ ਤੁਹਾਨੂੰ ਅੱਜ ਗ੍ਰੈਂਡ ਆਈਟਨ।
ਗ੍ਰੈਂਡ ਆਈ ਟੈਨ ਆਪਣੇ ਟੈਕਸੀ ਵਾਲੇ ਵੀਰਾਂ ਵਾਸਤੇ ਜਿਨ੍ਹਾਂ ਦਾ ਬਜਟ ਘੱਟ ਆ।
ਹੂੰ
ਹੁਣ ਟੈਕਸੀ ਵੀਰਾਂ ਵਾਲੇ ਆਰਟਿਕਾ, ਕ੍ਰਿਸਟਾ, ਉਹ ਤਾਂ ਦਸ ਦਸ ਪੰਦਰਾਂ ਪੰਦਰਾਂ ਲੱਖ ਦੇ ਬਜਟ ਦੀ ਰੇਟ ਤੇ ਆਉਂਦੀਆਂ ਆ।
ਬਿਲਕੁਲ।
ਹੁਣ ਜਿਹੜੇ ਮੇਰੇ ਵੀਰ ਦਾ ਬਜਟ ਤਿੰਨ ਸਵਾ ਤਿੰਨ ਲੱਖ ਰੁਪਇਆ ਆ, ਉਹਨੂੰ ਅੱਜ ਆਪਾਂ ਉਸ ਤੋਂ ਵੀ ਘੱਟ ਰੇਟ ਤੇ ਗ੍ਰੈਂਡ ਆਈ ਟੈਨ ਦੇ ਦੇਣੀ ਹੈ, ਉਹ ਵੀ ਪੇਪਰ ਸਾਰੇ ਕੰਪਲੀਟ।
ਹੂੰ ਸਾਰੇ ਕਾਗਜ਼ ਪੱਤਰ ਪੂਰੇ।
ਮਾਡਲ ਹੈਗਾ ਜੇ ਦੋ ਹਜ਼ਾਰ ਉੱਨੀ, ਮਾਡਲ ਵੀ ਉੱਪਰਲਾ ਹੋ ਗਿਆ, A to Z paper we complete ਹੋ ਗਏ।
ਹਾਂਜੀ। ਹੂੰ ਹੂੰ
ਐਵਰੇਜ ਗੱਡੀ ਦੀ ਡੀਜ਼ਲ ਤੇ ਸਤਾਈ ਅਠਾਈ ਦੀ, ਠੀਕ ਹੈ ਜੀ।
ਬਿਲਕੁਲ
ਤੇ ਉੱਪਰੋਂ ਗੱਡੀ ਦੇ ਚਾਰੋਂ ਪਾਸੇ ਘੁਮਾ ਕੇ ਦਿਖਾ ਦਿਓ, ਆਲ ਓਰੀਜਨਲ ਦੀ ਕਾਰ, ਪਹਿਲੇ ਨਾਂ ਦੀ।
ਠੀਕ ਹੈ ਵੀਰੇ। ਹਾਂ
ਤੇ ਛੋਟਾ ਜਿਹਾ ਗੱਡੀ ਦਾ ਰੇਟ ਫਿਕਸ ਪ੍ਰਾਈਸ ਹੋਣਾ ਆ, ਬਾਰ-ਬਾਰ ਇਹ ਨਹੀਂ ਪੁੱਛਣਾ ਕਿ ਲੱਗੂਗੀ ਕਿੰਨੇ ਦੀ।
ਹਾਂ
ਇੱਕੋ ਰੇਟ ਗੱਡੀ ਦਾ ਦੋ ਲੱਖ ਤੇ ਪਚਾਸੀ ਹਜ਼ਾਰ ਚ ਆਪਾਂ ਉੱਨੀ ਮਾਡਲ ਆਈ ਟੈਨ ਗ੍ਰੈਂਡ ਦੇ ਦੇਣੀ। ਪੂਰਾ ਖੁੱਲਾ ਚੈਲੰਜ ਹੈ, ਕਿਤੇ ਵੀ ਰੇਟ ਟਰਾਈ ਕਰ ਲਓ।
ਬਾਈ ਜੀ, ਉੱਨੀ ਮਾਡਲ ਨਹੀਂ ਇਸ ਰੇਟ ਤੇ ਮਿਲਣੀ ਤੁਹਾਨੂੰ, ਕਾਗਜ਼ ਪੱਤਰ ਸਾਰੇ ਕੰਪਲੀਟ ਔਰ ਜਿੰਨਾ ਸਾਰਾ ਸਾਡਾ ਤੁਹਾਡਾ ਸਭ ਓਕੇ ਪਈਆਂ, ਸਕ੍ਰੈਚਲੈਸ ਕਾਰ ਜਿਹਨੂੰ ਕਹਿ ਦਿੰਦੇ ਆ। ਜੇ ਗੱਲ ਕਰੀਏ ਬਾਈ ਇਹਦੇ ਤੇ ਫਾਈਨਾਂਸ ਦੀ, ਇਹਦੇ ਤੇ ਤੁਹਾਡਾ ਫਾਈਨਾਂਸ ਵੀ ਬਾਈ ਉਹਨਾਂ ਨੇ ਕਰਵਾ ਦੇਣਾ ਵਾ।
ਮੈਂ ਕਿਹਾ ਜੀ, ਜੇ ਤੁਹਾਡਾ ਸਿਬਲ ਓਕੇ ਹੈ।
ਹਾਂ,
ਜ਼ੀਰੋ ਡਾਊਨ ਪੇਮੈਂਟ ਦੇ ਵੀ ਇਹਦਾ ਤੁਹਾਡਾ ਸਾਰਾ ਲੋਨ ਹੋ ਜਾਏਗਾ।
ਬਿਲਕੁਲ।
ਸਿਬਲ ਤੇ ਬੈਂਕਿੰਗ ਨਾਲ ਵਧੀਆ ਹੋਣੀ ਚਾਹੀਦੀ ਹੈ।
ਬਸ ਮੇਨ ਗੱਲ ਇਹ ਆ, ਕਿਉਂਕਿ ਕਾਰ ਦਾ ਰੇਟ ਹੀ ਤੁਹਾਨੂੰ ਬਾਈ ਨੇ ਕਿਹਾ ਸੀ ਤਿੰਨ ਸਵਾ ਤਿੰਨ ਦਾ ਬਜਟ, ਪਰ ਉਹਨਾਂ ਵੀ ਨਹੀਂ ਬਜਟ ਹੋਣਾ ਚਾਹੀਦਾ ਤੁਹਾਡਾ। ਦੋ ਪਚਾਸੀ ਦੀ ਕਾਰ ਆ।
ਦੋ ਪਚਾਸੀ।
ਆਹਾ ਆਲਟੋ ਅੱਠ ਸੌ।
ਅੱਗੋਂ ਹੈ ਜੀ ਆਲਟੋ ਅੱਠ ਸੌ, ਮਾਡਲ ਹੈਗਾ ਦੋ ਹਜ਼ਾਰ ਚੌਦਾਂ, ਨਾਂ ਹੈਗੀ ਪਹਿਲੇ, ਤੇ ਰੇਟ ਆਪਾਂ ਤੁਹਾਨੂੰ ਇਦਾਂ ਦਾ ਦੇ ਦੇਣਾ ਇਹਦਾ ਵੀ ਅੱਜ ਕਿ ਲੋਕੀ ਗਿਆਰਾਂ ਬਾਰਾਂ ਮਾਡਲ ਵੇਚਦੇ ਪਏ ਆ ਦੋ ਦੋ ਲੱਖ ਰੁਪਏ ਦੀਆਂ,
ਹੂੰ ਹਾਂਜੀ, ਠੀਕ ਹੈ ਵੀਰੇ। ਹਾਂ, ਜਿਹਦਾ ਮਰੂਤੀ ਦਾ ਬਜਟ ਉਹਨੇ ਲੈ ਜਾਣੀ ਹੈ।
ਉਹਨੇ ਲੈ ਜਾਣੀ ਹੈ।
ਦੱਸੋ।
ਇਹਦੇ ਤੇ ਲੋਨ ਵੀ ਤੁਹਾਡਾ ਕਰਾ ਦੇਣਾ ਆ, ਕਿਉਂਕਿ ਚੌਦਾਂ ਮਾਡਲ ਆ।
ਠੀਕ ਹੈ ਵੀਰੇ। ਹਾਂ
ਚੌਦਾਂ ਮਾਡਲ, ਪਹਿਲੇ ਨਾਂ ਦੀ, ਚਾਲੀ ਹਜ਼ਾਰ ਚੱਲੀ ਗੱਡੀ, ਆਪਾਂ ਤੁਹਾਨੂੰ ਦੇ ਦੇਣੀ ਅੱਜ ਸਿਰਫ ਤੇ ਸਿਰਫ ਦੋ ਲੱਖ ਪੱਚੀ ਹਜ਼ਾਰ ਦੀ।
ਬਾਈ ਜੀ, ਦੋ ਲੱਖ ਤੇ ਪੱਚੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਕਾਰ, ਔਰ ਡਾਊਨ ਪੇਮੈਂਟ ਦੀ ਗੱਲ ਕਰੀਏ ਤਾਂ
ਡਾਊਨ ਪੇਮੈਂਟ ਪੱਚੀ ਤੀਹ ਹਜ਼ਾਰ ਜੇ ਸਿਬਲ ਤੁਹਾਡਾ ਓਕੇ ਹੈ,
ਬਸ ਜਿਵੇਂ ਤੁਹਾਨੂੰ ਕਿਹਾ ਹੀ ਆ, ਜੇ ਬਜਟ ਤੁਹਾਡਾ ਹੈਗਾ ਮਰੂਤੀ ਦਾ ਪੱਚੀ ਹਜ਼ਾਰ ਤੁਸੀਂ ਲਿਆਣਾ, ਬਾਕੀ ਸਾਰਾ ਤੁਹਾਡਾ ਲੋਨ ਕਰਾ ਦੇਣਾ ਵਾ, ਹਨਾ।
ਲੋਨ ਕਰਾ ਦੇਣਾ।
ਜਿਹੜੇ ਮੇਰੇ ਭਰਾ ਵਧੀਆ ਕਾਰ ਲੱਭਦੇ ਨਾ, ਜਰੂਰ ਇੱਥੇ ਵਿਜ਼ਿਟ ਕਰਕੇ ਜਾਇਓ, ਕਾਰਾਂ ਵਧੀਆ ਨੇ ਬਾਈ ਉਹਨਾਂ ਦੇ ਕੋਲ। ਹੋਰ ਭਾਜੀ ਆਈ ਟੈਨ ਦੇਖੋ ਮੇਰਾ ਭਰਾ, ਕਿੰਨਾ ਮਾਡਲ?
ਆ ਗਿਆ ਆਈ ਟੈਨ, ਦੋ ਹਜ਼ਾਰ ਮਾਡਲ ਦਸ ਆ।
ਹਾਂਜੀ।
ਗੱਡੀ ਹਜੇ ਹੁਣੇ ਕਸਟਮਰ ਦੇ ਘਰੋਂ ਲਿਆਂਦੀ ਹੈ, ਗੰਦੀ ਹੈ।
ਹੂੰ
ਇਹ ਗੱਡੀ ਦੀ ਖਾਸੀਅਤ ਇਹ ਹੈ ਕਿ ਡਾਕਟਰ ਡਰਿਵਨ ਕਾਰ ਆ, ਪਹਿਲੇ ਨਾਂ ਦੀ ਹੈ।
ਠੀਕ ਹੈ ਵੀਰੇ। ਹੂੰ
ਇਹਦੀ ਆਰ ਸੀ ਦੋ ਹਜ਼ਾਰ ਇਕੱਤੀ ਤੱਕ ਪਾਸ ਹੋ ਕੇ ਮੇਰੇ ਕੋਲ ਆ ਗਈ ਹੋਈ ਹੈ।
ਠੀਕ ਹੈ ਵੀਰੇ,
ਇਸ ਲਈ ਆਰ ਸੀ ਦੋ ਹਜ਼ਾਰ ਇਕੱਤੀ ਤੱਕ ਪਾਸ ਆ, ਪਹਿਲੇ ਨਾਂ ਦੀ ਗੱਡੀ ਹੈ।
ਪਾਸ ਆ। ਹਾਂ
ਇਹਦਾ ਵੀ ਇੱਕ ਛੋਟਾ ਜਿਹਾ ਰੇਟ ਤੁਹਾਨੂੰ ਦੇ ਦੇਣਾ, ਆਮ ਬੰਦਾ ਜਿਹੜਾ ਗੱਡੀ ਲੈ ਸਕਦਾ ਆ।
ਠੀਕ ਹੈ।
ਇੱਕ ਲੱਖ ਪਚਾਸੀ ਹਜ਼ਾਰ ਚ ਦੋ ਹਜ਼ਾਰ ਇਕੱਤੀ ਤੱਕ ਪਾਸ, ਇਹ ਆਪਾਂ ਆਈ ਟੈਨ ਤੁਹਾਨੂੰ ਦੇ ਦੇਣੀ ਆ। Doctor driven, dry clean compound ਕਰਾ ਕੇ ਦੇਵਾਂਗੇ, ਤੁਹਾਡਾ ਇੱਕ ਰੁਪਏ ਦਾ ਇੱਥੇ ਗੱਡੀ ਤੇ ਖਰਚਾ ਨਹੀਂ ਹੋਏਗਾ,
ਲਓ ਫੇ ਮਿੱਤਰੋ, ਇੱਕ ਰੁਪਏ ਦਾ ਵੀ ਖਰਚਾ ਨਹੀਂ, ਔਰ ਸਭ ਤੋਂ ਵੱਡੀ ਗੱਲ ਪੈਟਰੋਲ ਦੀ ਕਾਰ ਆ। ਜਿਹੜੇ ਭਰਾ ਕਹਿੰਦੇ ਵੀ ਸਾਡੀ ਚਲਾਈ ਘੱਟ ਹੈਗੀ ਆ, ਮੇਰੇ ਖਿਆਲ ਨਾਲ ਇਸ ਬਜਟ ਦੇ ਵਿੱਚ ਦੋ ਹਜ਼ਾਰ ਇਕੱਤੀ ਤੱਕ ਦੀ ਤੁਹਾਨੂੰ ਟੈਨਸ਼ਨ ਨਹੀਂ ਹੈਗੀ ਆ। ਜਿਹੜੇ ਭਰਾ ਲੈਣੀ ਚਾਹੁੰਦੇ ਆ ਕਾਰ, ਕੈਸ਼ ਪੇਮੈਂਟ ਹੋਊਗੀ, ਹਨਾ?
ਕੈਸ਼ ਪੇਮੈਂਟ ਹੋਊਗੀ।
ਕੈਸ਼ ਪੇਮੈਂਟ ਦੇ ਉੱਤੇ ਕਾਰ ਅਵੇਲੇਬਲ ਆ ਬਿੱਟੂ ਕਾਰ ਬਾਜ਼ਾਰ ਤੇ। ਆਜੋ ਤੁਹਾਨੂੰ ਹੋਰ ਵੀ ਕਾਰਾਂ ਦਿਖਾਈਏ। ਉਸ ਤੋਂ ਬਾਅਦ ਵੀਰੇ ਆਹ ਡਿਜ਼ਾਇਰ ਆ ਜਿਹੜੀ।
ਆਹ ਡਿਜ਼ਾਇਰ ਭਾਜੀ ਅੱਜ ਤੁਹਾਨੂੰ ਅੱਗੇ ਅਸੀਂ ਚੌਦਾਂ ਪੰਦਰਾਂ ਮਾਡਲ ਦੀਆਂ ਬਹੁਤ ਵੇਚੀਆਂ ਆ, ਇਹ ਚਾਬੀ ਚੌਦਾਂ ਪੰਦਰਾਂ ਮਾਡਲ ਦੀਆਂ ਆਪਾਂ ਡਿਜ਼ਾਇਰਾਂ ਬਹੁਤ ਵੇਚੀਆਂ ਆ।
ਹਾਂਜੀ ਹਾਂ
ਲੋਕੀ ਬੜੇ ਫੋਨ ਕਰਦੇ ਸੀ ਯਾਰ ਬਾਰਾਂ ਤੇਰਾਂ ਮਾਡਲ, ਸਾਡਾ ਬਜਟ ਢਾਈ ਪੌਣੇ ਤਿੰਨ ਦਾ ਆ।
ਹਾਂ
ਤੇ ਅੱਜ ਉਹਨਾਂ ਦੀ ਆਪਾਂ ਖੁਆਇਸ਼ ਪੂਰੀ ਕਰ ਦੇਣੀ ਹੈ।
ਦੇਖੋ ਬਈ ਯਾਰ।
ਗੱਡੀ ਦੇਣੀ ਹੈ ਤੇਰਾਂ ਮਾਡਲ, ਤੇ ਰੇਟ ਵੀ ਆਪਾਂ ਕੋਈ ਤਿੰਨ ਲੱਖ ਨਹੀਂ ਦੇਣਾ, ਕੋਈ ਸਵਾ ਤਿੰਨ ਨਹੀਂ ਦੇਣਾ, ਇੱਕੋ ਰੇਟ, ਛੋਟੋ ਜਿਹਾ, ਟਾਇਰ ਨਵੇਂ, brand new condition, engine gear ਦੀ ਪੂਰੀ ਫੁੱਲ ਗਾਰੰਟੀ, ਤੇ ਛੋਟਾ ਜਿਹਾ ਰੇਟ ਦੋ ਲੱਖ ਪਚਵੰਜਾ ਹਜ਼ਾਰ ਚ ਆਪਾਂ ਤੁਹਾਨੂੰ ਤੇਰਾਂ ਮਾਡਲ ਦੀ ਡਿਜ਼ਾਇਰ ਦੇ ਦੇਣੀ, ਛੋਟੀ ਡਿੱਕੀ ਵਾਲੀ।
ਹੂੰ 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 ਲੈ ਬਾਈ ਜੀ, ਮਾਡਲ ਕਿੰਨਾ?
ਤੇਰਾਂ ਜੇਕੇ ਦੇ ਨਵੇਂ ਬ੍ਰੈਂਡ ਨਿਊ ਟਾਇਰ ਦਿਖਾ ਦਿਓ।
ਤੇਰਾਂ, ਔਰ ਸ਼ੇਪ ਵਧੀਆ ਨਵੀਂ ਵਾਲੀ। ਬਿਲਕੁਲ ਬਾਈ, ਟਾਇਰ ਟੱਪਾ ਸਾਰਾ ਚੈੱਕ ਕਰ ਲਓ। ਜਿਹੜੇ ਮੇਰੇ ਭਰਾ, ਮੈਂ ਕਹਿੰਦਾ ਤੁਹਾਡਾ ਉਹੀ ਆਲਟੋ ਵਾਲਾ ਹੀ ਬਜਟ ਸੀਗਾ, ਪਰ ਤੁਹਾਨੂੰ ਗੱਡੀ ਦੇਤੀ ਆਪਾਂ ਡਿਜ਼ਾਇਰ।
ਔਰ ਡਿਜ਼ਾਇਰ ਡੀਜ਼ਲ ਦੀ ਰੇਟ ਫਿਕਸ ਹੋਏਗਾ, ਬਾਰ-ਬਾਰ ਕਿਸੇ ਨੇ ਇਹ ਨਹੀਂ ਕਹਿਣਾ ਘੱਟ ਕਰ ਲਓ, ਕੁਝ ਕਰ ਲਓ। ਫਿਕਸ ਪ੍ਰਾਈਸ ਦੋ ਲੱਖ ਪਚਵੰਜਾ ਹਜ਼ਾਰ ਰੁਪਏ।
ਬਾਰਗੇਨਿੰਗ ਨਹੀਂ। ਨੰਬਰ ਤੁਹਾਡੀ ਸਕਰੀਨ ਤੇ ਚੱਲਦਾ ਪਿਆ, ਦਵਾ ਦਵ ਕਾਲ ਕਰੋ। ਆਜੋ ਕਾਰਾਂ ਦਿਖਾਈਏ ਤੁਹਾਨੂੰ ਹੋਰ। ਫਿਰ ਆ ਗਈ ਹੁਣ ਕਾਲੇ ਰੰਗ ਦੀ ਸਕਾਰਪੀਓ।
ਕਾਲੀ ਨਾਗਣੀ।
ਇਹ ਵਾਕਈ ਨਾਗਣੀ ਹੈ।
ਪਿਛਲੇ ਹਫਤੇ ਆਪਾਂ ਗੱਡੀ ਤੁਹਾਨੂੰ ਦਿਖਾਈ ਸੀਗੀ, ਉਦੋਂ ਦੀ ਕੰਡੀਸ਼ਨ ਤੇ ਹੁਣ ਦੀ ਕੰਡੀਸ਼ਨ ਦੇਖ ਲਓ।
ਉਦੋਂ ਤਿਆਰ ਨਹੀਂ ਸੀ। ਬਾਈ ਜੀ, ਹੁਣ ਨਾ ਹੱਥ ਲਾਇਆ ਜਿਹਨੂੰ ਕਹਿੰਦੇ ਮੈਲੀ, ਉਹ ਚੀਜ਼ ਆ।
ਹਾਂ, ਪੱਚੀ ਹਜ਼ਾਰ ਰੁਪਏ ਦੀ ਸੈਰਾਮਿਕ ਕੋਟਿੰਗ ਕਰਾਈ ਹੈ, ਤਿੰਨ ਸਾਲ ਦੀ ਗਾਰੰਟੀ ਵਾਲੀ।
ਗਰੰਟੀ ਦੇ ਨਾਲ, ਠੀਕ ਹੈ।
ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਅੰਦਰੋਂ ਨਵੇਂ ਸੀਟ ਕਵਰ।
ਹੂੰ ਬਿਲਕੁਲ।
ਫਿਰ ਸਭ ਤੋਂ ਵੱਡੀ ਗੱਲ ਇਹ ਆ, ਮਾਡਲ ਦੇ ਹਿਸਾਬ ਨਾਲ ਗੱਡੀ ਸਿਰਫ ਪਹਿਲੇ ਨਾਂ ਤੇ ਆ,
ਓਕੇ, ਪਹਿਲੇ ਨਾਂ ਦੀ ਆ।
ਪਹਿਲੇ ਨਾਂ ਦੀ ਹੈ।
ਆ ਚੈੱਕ ਕਰਾਓ।
ਇੰਜਨ ਗੇਅਰ ਬਿਲਕੁਲ ਬ੍ਰੈਂਡ ਨਿਊ, ਟਾਇਰ ਬਿਲਕੁਲ ਨਵੇਂ, ਆਹ ਦਿਖਾ ਦਿਓ, ਜੇਕੇ ਦੇ ਬਿਲਕੁਲ ਬ੍ਰੈਂਡ ਨਿਊ ਟਾਇਰ।
ਹਾਂ, ਸ਼ੀਸ਼ੇ ਵਰਗੀ ਆ। ਬਿਲਕੁਲ ਨਵੇਂ, ਸਹੀ ਗੱਲ ਆ। ਦਿਖਾ ਦਿਓ ਟਾਇਰ ਇੱਕ ਵਾਰੀ। ਤੇ ਪਾਸਿੰਗ?
ਪਾਸਿੰਗ ਦੋ ਹਜ਼ਾਰ ਅਠਾਈ ਤੱਕ।
ਠੀਕ ਹੈ।
ਮਤਲਬ ਤੁਸੀਂ ਇਹ ਨਾ ਸੋਚੋ ਕਿ ਇਹ ਗੱਡੀ ਆਪਾਂ ਸੱਤ ਅੱਠ ਨੌ ਮਾਡਲ ਲੈ ਰਹੇ ਆ। ਗੱਡੀ ਦੀ ਕੰਡੀਸ਼ਨ ਜਿਹੜਾ ਦੇਖੂਗਾ ਨਾ, ਉਹ ਵਿੱਚ ਬਹਿ ਕੇ ਕਹੂਗਾ ਭਾਜੀ ਪੈਸੇ ਗਿਣ ਲਓ।
ਪੈ ਗਿਆ।
ਇੰਨਾ ਨਵਾਂ ਗੱਡੀ ਦਾ ਚਲਾਵਾ ਆ। ਮੈਂ ਜ਼ਿਆਦਾ ਤਾਰੀਫਾਂ ਹੋਰ ਨਹੀਂ ਕਰਨੀਆਂ। ਫਸਟ ਓਨਰ ਦੀ ਕਾਰ ਆ, ਲੱਖ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਆ, ਸਟਾਂਪ ਤੇ ਲਿਖ ਕੇ ਦੇਵਾਂਗੇ।
ਹੂੰ ਹੂੰ
ਤੇ ਛੋਟਾ ਜਿਹਾ ਫਿਕਸ ਪ੍ਰਾਈਸ ਗੱਡੀ ਦਾ ਹੈਗਾ ਆ ਦੋ ਲੱਖ ਸਿਰਫ ਚਾਲੀ ਹਜ਼ਾਰ ਰੁਪਏ, ਕਾਲੇ ਰੰਗ ਦੀ ਸਕਾਰਪੀਓ ਦਾ।
ਲਓ ਫੇ ਮਿੱਤਰੋ, ਜਿਹੜੇ ਮੇਰੇ ਭਰਾ ਹੁਣ ਘੱਟ ਬਜਟ ਦੇ ਵਿੱਚ ਸਕਾਰਪੀਓ ਲੱਭਦੇ ਪਏ ਸੀ ਔਰ ਕਾਲੇ ਰੰਗ ਦੀ, ਆ ਨੰਬਰ ਤੁਹਾਡੇ ਜਿਹੜਾ ਮੂਹਰੇ ਚੱਲਦਾ ਤੇ ਕਾਲ ਕਰ ਲਿਓ। ਆ ਤਾਜੀ ਤਾਜੀ ਹੱਲੇ ਪੱਚੀ ਹਜ਼ਾਰ ਦੀ ਸੈਰਾਮਿਕ ਹੋਈ ਹੋਈ,
ਸੈਰਾਮਿਕ ਕੋਟਿੰਗ ਕਰਾਈ ਹੈ, ਤਿੰਨ ਸਾਲ ਦੀ ਗਾਰੰਟੀ ਵਾਲੇ,
ਗਰੰਟੀ ਵਾਲੀ, ਔਰ ਸੀਟ ਕਵਰ ਨਵੇਂ ਪਏ ਆ, ਇੰਜਨ ਗੇਅਰ ਪੂਰਾ ਓਕੇ, ਲੱਖ ਰਿਕਾਰਡ ਦੇ ਨਾਲ ਚੱਲੀ ਹੋਈ। ਬਾਈ ਹੁਣ ਜਿੱਦਾਂ ਕਿਹਾ ਹੀ ਆ ਵੀ ਸਟਾਮ ਤੇ ਕਹੋਗੇ ਉੱਤੇ ਵੀ ਲਿਖ ਕੇ ਦੇ ਦਾਂਗੇ, ਕੈਸ਼ ਡੀਲ ਰਹੂਗੀ ਮੇਰਾ ਭਰਾ।
ਲਿਖ ਕੇ ਦੇ ਦਾਂਗੇ ਜੀ ਗਾਰੰਟੀ ਪੂਰੀ।
ਤੇ ਉਹਦੇ ਬਾਅਦ ਵੀਰੇ ਪਜੈਰੋ।
ਪਜੈਰੋ ਜੀ ਦੋ ਹਜ਼ਾਰ ਸੋਲਾਂ ਮਾਡਲ, ਆਟੋਮੈਟਿਕ ਗੇਅਰ ਵਾਲੀ।
ਹੂੰ ਠੀਕ ਹੈ ਵੀਰੇ।
ਬਾਜ਼ਾਰ 'ਚ ਘੁੰਮ ਲਓ, ਪੂਰੇ ਹਿੰਦੁਸਤਾਨ 'ਚ ਘੁੰਮ ਲਓ, ਨੋਨ ਐਕਸੀਡੈਂਟ ਗੱਡੀ, ਸੋਲਾਂ ਮਾਡਲ ਆਟੋਮੈਟਿਕ।
ਹਾਂ ਹਾਂ
ਬਾਜ਼ਾਰ 'ਚ ਲੋਕੀ ਬਾਰਾਂ ਲੱਖ, ਤੇਰਾਂ ਲੱਖ ਜਾਂ ਫੋਰਚੂਨਰ ਦਾ ਸੋਲਾਂ ਦਾ ਰੇਟ ਪੁੱਛ ਲਓ ਕੀ ਹੈ, ਤੇ ਆਪਾਂ ਗੱਡੀ ਤੁਹਾਨੂੰ ਦੇ ਦੇਣੀ ਹੈ ਬਹੁਤ ਜਾਇਜ਼ ਰੇਟ ਤੇ।
ਹਾਂ ਬਿਲਕੁਲ। ਜਿਹੜੇ ਪਜੈਰੋ ਦੇ ਸ਼ੌਕੀਨ ਆ ਭੱਜੇ ਆਣਗੇ।
ਜਿਹੜੇ ਪਜੈਰੋ ਦੇ ਸ਼ੌਕੀਨ ਭੱਜੇ ਆਣਗੇ। ਆਟੋਮੈਟਿਕ ਗੇਅਰ ਦੀ ਪਜੈਰੋ ਸਪੋਰਟਸ ਦੂਜੇ ਨਾਂ ਦੀ, ਇੱਕੋ ਰੇਟ ਫਿਕਸ ਪ੍ਰਾਈਸ ਸਿਰਫ ਅੱਠ ਲੱਖ ਚ ਤੁਹਾਨੂੰ ਆਪਾਂ ਦੇ ਦੇਣੀ, ਸੋਲਾਂ ਮਾਡਲ
ਹਾਂਜੀ, ਲਓ ਫੇ ਮਿੱਤਰੋ, ਸੋਲਾਂ ਮਾਡਲ ਕਿੰਨੇ ਚ? ਅੱਠ ਲੱਖ ਰੁਪਏ ਦੇ ਵਿੱਚ।
ਅੱਠ ਲੱਖ ਚ। ਲੋਕੀ ਡਬਲ ਸ਼ੇਡ ਵਾਲੀਆਂ ਅੱਠ ਨੌ ਦਸ ਮਾਡਲ ਅੱਠ ਅੱਠ ਲੱਖ ਦੀਆਂ ਵੇਚਦੇ ਪਏ ਆ।
ਇਹ ਵਾਈਟ ਹੈ।
ਇਹ ਵਾਈਟ ਪਹਿਲੇ ਨਾਂ, ਪਹਿਲੀ ਸਿੰਗਲ ਸਪੋਰਟਸ ਮਾਡਲ।
ਲਓ ਫੇ ਮਿੱਤਰੋ, ਜਿਹੜੇ ਭਰਾ ਬਾਜੀ ਮਾਰਨਾ ਚਾਹੁੰਦੇ ਆ, ਪਜੈਰੋ ਤੇ ਲੋਨ ਵੀ ਹੋ ਜਾਊਗਾ।
ਬਿਲਕੁਲ ਲੋਨ ਪੰਜਾਹ ਪਰਸੈਂਟ ਲੋਨ ਵੀ ਕਰਾ ਦਾਂਗੇ।
ਲਓ ਫੇ ਚਾਰ ਲੱਖ ਦਾ ਤੁਹਾਡਾ ਬਿੱਟੂ ਕਾਰ ਬਾਜ਼ਾਰ।
ਜਿਹਨੇ ਲੈਣੀ ਆ ਆ ਜਾਓ, ਫੋਰਚੂਨਰ ਨੂੰ ਵੀ ਭੁੱਲ ਜਾਓਗੇ।
ਬਿਲਕੁਲ ਬਾਈ, ਆਹ ਤਾਂ ਸਵਾਦ ਹੀ ਅਲੱਗ ਨੇ ਇਹਨਾਂ ਕਾਰਾਂ ਦੇ, ਠੀਕ ਹੈ ਨਾ?
ਹਾਂ ਲੈ ਆ।
ਲੁਧਿਆਣੇ ਦਾ ਨੰਬਰ ਆ।
ਹਾਂ,
ਤੇ ਉਹਦੇ ਬਾਅਦ ਭਾਜੀ ਆਪਣੀ ਤੋਂ ਆ ਗਈ ਟਿਗਵਾਨ।
ਟਿਗਵਾਨ ਭਾਜੀ, ਜਿਹੜੇ ਬੰਦੇ ਵੋਕਸਵੈਗਨ ਦੇ ਸ਼ੌਕੀਨ ਹੈ, ਜਿਨ੍ਹਾਂ ਨੂੰ ਪਤਾ ਵੋਕਸਵੈਗਨ ਦੀ ਕੁਆਲਿਟੀ ਕੀ ਹੈ, ਪੰਜ ਸਟਾਰ ਰੇਟਿੰਗ ਵਾਲੀ ਕੰਪਨੀ ਹੈ।
ਹਾਂਜੀ ਹਾਂ ਬਿਲਕੁਲ।
ਤੇ ਜਿਹੜੀ ਇਹ ਗੱਡੀ ਇਹਨਾਂ ਦੀ ਹੈ, ਇਹ ਗੱਡੀ ਦੀ ਬਿਲਿੰਗ ਸੀਗੀ ਪੰਤਾਲੀ ਲੱਖ ਰੁਪਈਆ, ਸਾਢੇ ਪੰਤਾਲੀ ਹੋਊਗੀ ਸ਼ਾਇਦ।
ਠੀਕ ਹੈ। ਹਾਂ,
ਇਹ ਹੈਗੀ ਆ ਟਿਗਵਾਨ ਦੋ ਹਜ਼ਾਰ ਸੀਸੀ ਦੇ ਡੀਜ਼ਲ ਇੰਜਨ ਵਾਲੀ,
ਨੰਬਰ ਚੈੱਕ ਕਰਾ ਦਿਓ।
ਨੰਬਰ ਵੀ ਆਈ ਪੀ।
ਹੂੰ
ਜਿਹੜੀਆਂ ਹੁਣ ਆ ਰਹੀਆਂ ਇਹਨਾਂ ਦੀ ਟਾਈਗੁਨ, ਉਹ ਆ ਰਹੀਆਂ ਪੈਟਰੋਲ ਦੇ ਵਿੱਚ, ਸਾਰੀਆਂ ਗੱਡੀਆਂ ਪੈਟਰੋਲ 'ਚ ਆ ਰਹੀਆਂ ਆ।
ਹਾਂ
ਇਹ ਅਠਾਰਾਂ ਮਾਡਲ ਆ, ਅੱਗੇ ਇਹਦੇ ਨਾਲ ਦੀ ਆਪਾਂ ਸਤਾਰਾਂ ਮਾਡਲ ਦੋ ਤਿੰਨ ਗੱਡੀਆਂ ਵੇਚੀਆਂ ਆ ਸਾਢੇ ਗਿਆਰਾਂ ਗਿਆਰਾਂ ਪੌਣੇ ਬਾਰਾਂ ਬਾਰਾਂ ਲੱਖ ਦੀਆਂ।
ਹਾਂ
ਇਹਦੇ ਨਾਲ ਦੀ ਸੇਮ ਗੱਡੀ ਜਲੰਧਰ ਵੋਕਸਵੈਗਨ ਦੀ ਏਜੰਸੀ 'ਚ ਸਿਲਵਰ ਰੰਗ ਦੀ ਖੜੀ ਹੈ, ਉੱਥੋਂ ਟਰਾਈ ਕਰਕੇ ਆ ਜਾਓ, ਫਿਰ ਮੇਰੇ ਕੋਲ ਆ ਜਾਓ।
ਹਾਂ ਠੀਕ ਹੈ, ਠੀਕ ਹੈ।
ਸੇਮ ਟਿਗਵਾਨ ਚੌਦਾਂ ਲੱਖ ਤੋਂ ਘੱਟ ਨਹੀਂ ਦਿੰਦੇ, ਤੇ ਆਪਾਂ ਅਠਾਰਾਂ model first owner company record ਨਾਲ ਇੱਕ ਲੱਖ ਅੱਠ ਹਜ਼ਾਰ ਚੱਲੀ, ਇੱਕ ਪੰਜ ਤੇ ਲਾਸਟ ਸਰਵਿਸ ਹੋਈ।
ਹਾਂ ਠੀਕ ਹੈ। ਹਾਂ,
ਤੇ ਆਪਾਂ ਛੋਟਾ ਜਿਹਾ ਪ੍ਰਾਈਸ ਗੱਡੀ ਦਾ ਗਿਆਰਾਂ ਲੱਖ ਪੰਦਰਾਂ ਹਜ਼ਾਰ ਚ ਤੁਹਾਨੂੰ ਇਹ ਗੱਡੀ ਦੇ ਦੇਣੀ ਹੈ, ਅਠਾਰਾਂ ਮਾਡਲ ਪਹਿਲੇ ਨਾਂ ਦੀ ਡੀਜ਼ਲ।
ਲਓ ਫਿਰ ਤਿੰਨ ਲੱਖ ਦਾ ਫਰਕ ਪਾਤਾ ਅੱਜ।
ਬਾਤ ਤਾਂ ਜੀ ਮੈਂ ਕਿਹਾ ਏਜੰਸੀ ਟਰਾਈ ਕਰਕੇ ਆਇਓ, ਫਿਰ ਤੁਹਾਨੂੰ ਪਤਾ ਲੱਗਣਾ ਮੈਂ ਸੱਚ ਕਹਿ ਰਿਹਾ ਕਿ ਝੂਠ।
ਜਿਹੜੇ ਭਰਾ ਹੈਗੇ ਆ ਟਿਗਵਾਨ ਦੇ ਸ਼ੌਕੀਨ, ਆ ਜਿਓ ਬਸ। ਫੋਰਡ ਦੀ ਐਸਪਾਇਰ।
ਇਹ ਜੀ ਫੋਰਡ ਦੀ ਐਸਪਾਇਰ ਦੋ ਗੱਡੀਆਂ ਸੀਗੀਆਂ ਆਪਣੇ ਕੋਲ, ਇੱਕ ਮੈਨੂਅਲ ਤੇ ਇੱਕ ਵਾਈਟ।
ਹਾਂ
ਮੈਨੂਅਲ ਵਾਲੀ ਚੈਰੀ ਰੰਗ ਦੀ ਸੀਗੀ, ਉਹ ਤਾਂ ਗੱਡੀ ਆਪਣੀ ਵਿਕ ਗਈ ਹੈ, ਤੇ ਇਹ ਦੂਜੀ ਹੈਗੀ ਹੈ।
ਬਿਲਕੁਲ।
ਹੁਣ ਇਹ ਜਿਹੜੇ ਆਟੋਮੈਟਿਕ ਦੇ ਸ਼ੌਕੀਨ ਆ, ਉਹਨਾਂ ਵਾਸਤੇ ਪਹਿਲੇ ਨਾਂ ਦੀ ਕੰਪਨੀ ਰਿਕਾਰਡ ਨਾਲ ਚੱਲੀ ਆ ਸਿਰਫ ਬਤਾਲੀ ਹਜ਼ਾਰ ਕਿਲੋਮੀਟਰ।
ਹੂੰ ਠੀਕ ਹੈ,
ਖਾਸੀਅਤ ਗੱਡੀ ਦੀ ਪਹਿਲੇ ਨਾਂ ਤੇ ਰਜਿਸਟਰਡ ਹੈਗੀ ਹੈ ਜੇ ਦੋ ਹਜ਼ਾਰ ਸੋਲਾਂ।
ਠੀਕ ਹੈ ਵੀਰੇ।
ਤੇ ਇਹਦਾ ਵੀ ਅੱਜ ਆਪਾਂ ਛੋਟਾ ਜਿਹਾ ਰੇਟ ਤੁਹਾਨੂੰ ਦੇ ਦੇਣਾ ਆ, ਬਿਲਕੁਲ ਜਾਇਜ਼ ਰੇਟ, ਤਿੰਨ ਲੱਖ ਤੀਹ ਹਜ਼ਾਰ ਦੀ ਪੈਟਰੋਲ ਦੀ ਆਟੋਮੈਟਿਕ ਫੋਰਡ ਐਸਪਾਇਰ,
ਬਾਈ ਜੀ ਚੱਲੀ ਧਿਆਨ ਨਾਲ ਸੁਣ ਲਿਓ, ਸਿਰਫ
ਬਤਾਲੀ ਹਜ਼ਾਰ ਕੰਪਨੀ ਰਿਕਾਰਡ ਨਾਲ ਅਸਟਾਮ ਤੇ ਲਿਖ ਕੇ ਦੇਵਾਂਗੇ।
ਇਹਦੀ ਵੀ ਸਟਾਂਪ ਤੇ ਲਿਖ ਕੇ ਗਾਰੰਟੀ ਆ, ਬਤਾਲੀ ਦਾ ਮਤਲਬ ਬਤਾਲੀ ਹੀ ਚੱਲੀ।
ਕੰਪਨੀ ਦੇ ਲੋਹੇ, ਕੰਪਨੀ ਦੇ ਬ੍ਰੈਂਡ ਨਿਊ ਐਮ ਆਰ ਐਫ ਦੇ ਟਾਇਰ
ਚੈਰੀ ਜਿਹੜੀ ਪਾਈ ਸੀ ਨਾ ਆਪਾਂ, ਉਹਦੇ ਤਿੰਨ ਚਾਰ ਬੰਦਿਆਂ ਦੇ ਫੋਨ ਆ ਗਏ ਸੀਗੇ, ਠੀਕ ਹੈ ਬਾਈ। ਤੇ ਜਿਹੜਾ ਭਰਾ ਲੈ ਗਿਆ ਸੀਗਾ ਉਹ ਤਾਂ ਖੁਸ਼ ਆ, ਹੁਣ ਜਿਹੜੇ ਰਹਿ ਗਏ ਸੀ ਉਹਨਾਂ ਲਈ ਆ ਹੈਗੀ ਆ,
ਆ ਹੈਗੀ। ਨਾਲੇ ਆਟੋਮੈਟਿਕ ਗੇਅਰ ਦੀ ਐਵਰੇਜ ਤੁਹਾਨੂੰ ਪਤਾ ਜ਼ਿਆਦਾ ਹੁੰਦੀ ਹੈ, ਚਲਾਣੀ ਸੌਖੀ ਹੈ।
ਜ਼ਿਆਦਾ ਹੁੰਦੀ ਆ ਬਿਲਕੁਲ। ਉਹਦੇ ਬਾਅਦ ਕੇ ਟੈਨ ਭਾਜੀ।
ਕੇ ਟੈਨ ਚੌਦਾਂ ਮਾਡਲ ਜੀ, ਪੁਰਾਣੀ ਸ਼ੇਪ ਦੀ।
ਹਾਂਜੀ ਹਾਂ
ਆਪਾਂ ਤੁਹਾਨੂੰ ਪਹਿਲੇ ਦਿਖਾਈ ਹੈ ਚੌਦਾਂ ਮਾਡਲ ਆਲਟੋ ਐਲ ਐਕਸ ਆਈ, ਠੀਕ ਹੈ ਜੀ।
ਹਾਂ
ਇਹ ਚੌਦਾਂ ਕੇ ਟੈਨ ਆ, ਇਹ ਹੈਗੀ ਪਹਿਲੇ ਨਾਂ ਦੀ, ਚੱਲੀ ਇਹ ਵੀ ਚਾਲੀ ਪੰਤਾਲੀ ਹਜ਼ਾਰ ਕੰਪਨੀ ਰਿਕਾਰਡ ਨਾਲ ਆ।
ਹਾਂ ਠੀਕ ਹੈ,
ਤੇ ਇਹਦਾ ਆਪਾਂ ਛੋਟਾ ਜਿਹਾ ਪ੍ਰਾਈਸ ਰੱਖਿਆ, ਇਹ ਵੀ ਪਹਿਲੇ ਨਾਂ ਦੀ ਗੱਡੀ ਆ, ਫਸਟ ਓਨਰ ਆ।
ਠੀਕ ਹੈ।
ਇਹ ਆਪਾਂ ਤੁਹਾਨੂੰ ਗੱਡੀ ਦੇ ਦੇਣੀ ਅੱਜ ਢਾਈ ਲੱਖ ਰੁਪਏ ਦੀ,
ਲਓ ਫਿਰ ਮਿੱਤਰੋ, ਕਿੰਨੇ ਦੀ? ਦੋ ਲੱਖ ਪੰਜਾਹ ਹਜ਼ਾਰ ਦੇ ਵਿੱਚ।
ਪੰਜਾਹ ਹਜ਼ਾਰ ਦੀ। ਇਹਦੇ ਤੇ ਲੋਨ ਵੀ ਤੁਹਾਡਾ ਪੰਜਾਹ ਹਜ਼ਾਰ ਦੇ ਕੇ ਦੋ ਲੱਖ ਦਾ ਆਪਾਂ ਕਰਾ ਦੇਣਾ, ਸਿਬਲ ਤੁਹਾਡਾ ਵਧੀਆ ਹੋਣਾ ਚਾਹੀਦਾ।
ਮਤਲਬ ਛੋਟੀ ਮੋਟੀ ਕਿਸ਼ਤ ਦੇ ਉੱਤੇ ਜਿਹੜੇ ਭਰਾ ਨੂੰ ਕਾਰ ਚਾਹੀਦੀ ਆ, ਆਹ ਕਾਰ ਉਹਦੇ ਲਈ ਹੋ ਸਕਦੀ ਆ। ਆਪਣਾ ਸਿਬਲ ਸਕੋਰ ਵਧੀਆ ਲੈ ਕੇ ਆਇਓ ਤੇ ਲੋਨ ਤੁਹਾਡਾ ਕਰਵਾ ਦੇਣਾ ਵਾ। ਬਰੀਜ਼ਾ ਜਿਹੜੀ ਆਹ,
ਦੋ ਹਜ਼ਾਰ ਸੋਲਾਂ ਮਾਡਲ ਦੀ ਬਰੇਜ਼ਾ Z D I।
ਹੂੰ ਠੀਕ ਹੈ ਵੀਰੇ।
ਕੰਡੀਸ਼ਨ ਘੁਮਾ ਕੇ ਦੱਸ ਦੇ, ਦੋ ਹਜ਼ਾਰ ਬਾਈ ਤੇਈ ਮਾਈ ਮਾਡਲ ਇਹਦੇ ਮੁਕਾਬਲੇ 'ਚ ਖੜੀ ਕਰ ਦੋਗੇ, ਉਹ ਫੇਲ ਆ।
ਹੂੰ ਬਿਲਕੁਲ, ਟਾਇਰ ਨਵੇਂ ਸਾਰੇ।
ਟਾਇਰ ਤਾਂ ਬ੍ਰੈਂਡ ਨਿਊ, ਹਜੇ ਦਸ ਕਿਲੋਮੀਟਰ ਚੱਲਿਆ, ਬੀ ਐਮ ਸੀ ਚੌਂਕ ਤੋਂ ਆਉਣ ਜਾਣ ਹੋਇਆ ਆ।
ਬਿਲਕੁਲ। ਠੀਕ ਹੈ ਵੀਰੇ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਇੱਕ ਪਿੰਨ ਦਾ ਵੀ ਸਕ੍ਰੈਚ ਪੂਰੀ ਗੱਡੀ ਤੇ ਹੈ ਨਹੀਂ, ਤੇ ਬਾਜ਼ਾਰ ਨਾਲੋਂ ਰੇਟ ਵੀ ਆਪਾਂ ਬਹੁਤ ਜਾਇਜ਼ ਕਹਿੰਦੇ ਪਏ ਆ।
ਹਾਂ,
ਫਸਟ ਓਨਰ ਦੀ ਕਾਰ ਬਰੇਜ਼ਾ Z D I ਸੋਲਾਂ ਮਾਡਲ ਸਿਰਫ ਤੇ ਸਿਰਫ ਛੇ ਲੱਖ ਵੀਹ ਹਜ਼ਾਰ ਚ।
ਲਓ ਕਿੰਨੀ? ਛੇ ਵੀਹ ਦੀ
ਛੇ ਲੱਖ ਵੀਹ ਹਜ਼ਾਰ ਚ Z D I ਪਹਿਲੇ ਨਾਂ ਦੀ,
Z D I ਆ ਬਾਈ, ਮੇਰਾ ਧਿਆਨ ਰੱਖਿਓ, ਇਹ V D I ਨਹੀਂ ਹੈਗੀ, Z D I top variant ਦੇ ਵਿੱਚ ਆਂਦੀ ਆ। ਨੰਬਰ ਤੁਹਾਡੀ ਸਕਰੀਨ ਤੇ ਚੱਲਦਾ। ਛੇ ਲੱਖ ਵੀਹ ਹਜ਼ਾਰ ਦੀ।
ਛੇ ਲੱਖ ਵੀਹ ਹਜ਼ਾਰ ਦੀ
ਜੇ ਆਪਾਂ ਵੈਸੇ ਵੇਚਣੀ ਚਾਹੁੰਦੇ, ਛੇ ਪਝੱਤਰ ਦੀ ਵੀ ਦੇ ਸਕਦੇ, ਸਾਢੇ ਛੇ ਦੀ ਵੀ।
ਬਿਲਕੁਲ ਦੇ ਸਕਦੇ, ਪਰ ਆਪਾਂ ਇੰਨਾ ਪ੍ਰੋਫਿਟ ਲੈਣਾ ਨਹੀਂ ਹੈ, ਜਾਇਜ਼ ਲੈਣਾ, ਰੱਬ ਨੂੰ ਜਾਨ ਦੇਣੀ ਹੈ।
ਹਾਂ ਬਿਲਕੁਲ ਬਾਈ, ਨੰਬਰ ਤੁਹਾਡੀ ਸਕਰੀਨ ਤੇ ਚੱਲਦਾ। ਇਹ ਤੇ ਲੋਨ ਵੀ ਵਧੀਆ ਹੋ ਜਾਣਾ ਵਾ। ਸਟੀਅਰਿੰਗ ਕੰਟਰੋਲ ਵਗੈਰਾ, ਟੱਚ ਪਲੇਅਰ ਤੁਸੀਂ ਦੇਖ ਲਿਆ, ਅੰਦਰ ਲੱਗਿਆ ਹੋਇਆ ਵਾ। ਹੁਣ ਕਹਿੰਦੇ ਡੀਜ਼ਲ ਤਾਂ ਬਹੁਤ ਮਿਲਦੀਆਂ।
ਮੈਂ ਕਿਹਾ ਡੀਜ਼ਲ ਟਿਓਸ ਬਹੁਤ ਮਿਲਦੀਆਂ ਆ, ਲੋਕੀ ਲੈ ਲੈ ਕੇ ਮਗਰ ਮਗਰ ਘੁੰਮਦੇ ਆ, ਪਰ ਜਿਹਨੇ ਘੱਟ ਚੱਲਦੀ ਆ ਜਿਹਦੀ ਤੇ ਟੋਇਟਾ ਦੀ ਗੱਡੀ ਭਾਲਦਾ ਆ, ਉਹਦੇ ਵਾਸਤੇ ਇਹ ਟਿਓਸ ਪੈਟਰੋਲ ਦੀ, ਸਭ ਤੋਂ ਵੱਡੀ ਗੱਲ ਪਹਿਲੇ ਨਾਂ ਦੀ, ਕਰਨਲ ਦੇ ਹੱਥ ਦੀ ਚੱਲੀ ਹੋਈ, ਚੱਲੀ ਵੀ ਕਿੰਨੀ, ਸਿਰਫ ਸੱਤਰ ਹਜ਼ਾਰ ਕੰਪਨੀ ਰਿਕਾਰਡ ਨਾਲ, ਦੋਨੋਂ ਚਾਬੀਆਂ, ਸਰਵਿਸ ਬੁੱਕ, ਫੁੱਲ ਇੰਸ਼ੋਰੈਂਸ, ਤੇ ਇੱਕ ਰੁਪਈਏ ਦਾ ਵੀ ਗੱਡੀ ਤੇ ਖਰਚਾ ਨਹੀਂ।
ਹਾਂ ਹੂੰ ਬਿਲਕੁਲ। ਹਾਂ, ਠੀਕ ਹੈ ਵੀਰੇ। ਠੀਕ ਹੈ। ਹਾਂ ਹਾਂ ਠੀਕ ਹੈ। ਹੂੰ
ਆਰ ਸੀ ਗੱਡੀ ਦੀ ਹਜੇ ਛੇ ਮਹੀਨੇ ਪਏ ਆ ਖਤਮ ਹੋਣ ਨੂੰ, ਪਰ ਆਪਾਂ ਦੋ ਹਜ਼ਾਰ ਇਕੱਤੀ ਤੱਕ ਆਰ ਸੀ ਵੀ ਪਾਸ ਦਵਾਂਗੇ, ਸਾਰੀਆਂ ਗਰੰਟੀਆਂ ਲਿਖ ਕੇ ਦਵਾਂਗੇ, ਤੇ ਗੱਡੀ ਦੇਵਾਂਗੇ ਸਿਰਫ ਤੇ ਸਿਰਫ, ਅੱਗੇ ਆਪਾਂ ਪੈਸੇ ਥੋੜੇ ਵੱਧ ਮੰਗਦੇ ਸੀਗੇ, ਅੱਜ ਆਪਾਂ ਇਹ ਗੱਡੀ ਤੁਹਾਨੂੰ ਦੇ ਦੇਣੀ ਹੈ ਸਿਰਫ ਢਾਈ ਲੱਖ ਰੁਪਏ ਦੀ।
ਠੀਕ ਹੈ ਵੀਰੇ, ਫਿਰ ਤਾਂ ਵਧੀਆ ਹੋ ਗਿਆ। ਬਿਲਕੁਲ। ਹੂੰ ਲਓ ਫਿਰ ਕਿੰਨੇ ਦੀ? ਦੋ ਲੱਖ ਤੇ ਪੰਜਾਹ ਹਜ਼ਾਰ ਦੀ। ਹੁਣ ਨੈਟ ਫਿੱਟ ਡੀਲ ਹੋ ਗਈ ਆ, ਚੱਕ ਲਿਓ ਬਾਈ। ਸਾਡਾ ਨਾ ਹਮੇਸ਼ਾ ਮਕਸਦ ਇਹੀ ਰਹਿੰਦਾ ਵਾ ਵੀ ਜਦੋਂ ਤੁਸੀਂ ਮੌਕੇ ਤੇ ਆਉਂਦੇ ਹੋ, ਕਈ ਵਾਰੀ ਮਾਨਤਾਨ ਕਰਵਾ ਵੀ ਲੈਂਦੇ ਹੋ।
ਹਾਂ,
ਹੁਣ ਨੈਟ ਫਿੱਟ ਤੁਹਾਨੂੰ ਰੇਟ ਦੇਤਾ ਵਾ, ਜਿਹੜੇ ਭਰਾ
ਢਾਈ ਲੱਖ ਰੁਪਏ 'ਚ ਇਕੱਤੀ ਤੱਕ ਆਰ ਸੀ ਪਾਸ, ਮੀਟਰ ਦੀ ਗਾਰੰਟੀ, ਹਰ ਤਰ੍ਹਾਂ ਦੀ ਇੰਜਨ ਗੇਅਰ ਦੀ ਪੂਰੀ ਗਾਰੰਟੀ ਅਸਟਾਮ ਤੇ ਲਿਖ ਕੇ ਦੇਵਾਂਗੇ।
ਅਸਟਾਮ ਤੇ ਲਿਖ ਕੇ ਲੈ ਲਿਓ ਬਾਈ। ਇਹ ਤਾਂ ਕਾਰ ਵਾਕਈ ਮੈਂ ਵੀ ਪਰਸਨਲੀ ਦੇਖੀ ਹੋਈ ਆ, ਇਹਨਾਂ ਦੀ ਡਰਾਈਵ ਐਨ ਨਜ਼ਾਰੇਦਾਰ ਆ। ਜਿਹੜੇ ਭਰਾ ਲੈ ਕੇ ਜਾਣੀ ਚਾਹੁੰਦੇ ਆ, ਲਿਜਾ ਸਕਦੇ। ਆਹਾ
ਅੱਗੇ ਆ ਗਈ ਫਿਰ ਸਾਡੇ ਟੈਕਸੀ ਵੀਰਾਂ ਵਾਲੇ ਵਾਸਤੇ ਚੌਵੀ ਮਾਡਲ ਦੀ ਡਿਜ਼ਾਇਰ।
ਹਾਂਜੀ।
ਇਹਦੀ ਖਾਸੀਅਤ ਇਹ ਆ, ਇਹ ਚੱਲੀ ਸਿਰਫ ਅਠਾਈ ਹਜ਼ਾਰ ਹੈ।
ਹੂੰ
ਕਈ ਕਹਿ ਦਿੰਦੇ ਆ ਜੀ ਅਠਾਈ ਹਜ਼ਾਰ ਕਿੱਦਾਂ ਚੱਲੀ ਆ ਟੈਕਸੀ ਗੱਡੀ।
ਬਿਲਕੁਲ।
ਉਹ ਮੈਂ ਇਹ ਦੱਸ ਦਵਾਂ ਚੀਜ਼, ਇਹ ਗੱਡੀ ਟੈਕਸੀ ਲਾਈਨ 'ਚ ਨਹੀਂ ਚੱਲੀ ਹੈ, ਇਹ ਕਿਸੇ ਨੇ ਕੰਟਰੈਕਟ ਬੇਸ ਤੇ ਬਿਜਲੀ ਵਿਭਾਗ ਚਲਾਈ ਸੀਗੀ, ਬਿਜਲੀ ਵਿਭਾਗ ਦੇ ਐਸ ਡੀ ਓ ਦੇ ਨਾਲ।
ਹੂੰ ਅੱਛਾ, ਓਕੇ।
ਸਿਰਫ ਦਸ ਪੰਦਰਾਂ ਕਿਲੋਮੀਟਰ ਡੇਲੀ ਅਪ ਡਾਊਨ ਹੁੰਦਾ ਸੀਗਾ, ਇਸ ਕਰਕੇ ਗੱਡੀ ਇਹ ਜੈਨੂਅਨ ਚੱਲੀ ਹੈ, ਮੇਰੀ ਲਿਖ ਕੇ ਗਾਰੰਟੀ ਹੈ, ਏਜੰਸੀ ਜਾ ਕੇ ਰਿਕਾਰਡ ਚੈੱਕ ਕਰਾ ਲਿਓ।
ਹਾਂ, ਠੀਕ ਹੈ। ਹੂੰ
ਕੋਈ ਗੱਡੀ ਤੇ ਅੱਜ ਤੱਕ ਕਲੇਮ ਨਹੀਂ ਹੈ, ਸਾਰੀ ਗੱਡੀ ਓਰੀਜਨਲ ਆ।
A to Z paper ਪੂਰੇ ਆ, ਸਿਰਫ ਇੱਕ ਇੰਸ਼ੋਰੈਂਸ ਗੱਡੀ ਦੀ ਖਤਮ ਆ।
ਠੀਕ ਹੈ।
ਠੀਕ ਹੈ ਜੀ, ਪਹਿਲੇ ਨਾਂ ਦੀ ਗੱਡੀ ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ ਤੇ ਸਿਰਫ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ, ਬ੍ਰੈਂਡ ਨਿਊ, ਅਠਾਈ ਹਜ਼ਾਰ ਚੱਲੀ, ਚੌਵੀ ਮਾਡਲ ਦੀ।
ਅਠਾਈ ਹਜ਼ਾਰ ਚੱਲੀ, ਔਰ ਉਹ ਵੀ ਟੈਕਸੀ ਅਠਾਈ ਹਜ਼ਾਰ ਚੱਲੀ ਹੋਵੇ, ਬੜੀ ਅਚੰਭੇ ਵਾਲੀ ਗੱਲ ਹੁੰਦੀ ਆ। ਪਰ ਇਹੋ ਜਿਹੇ ਤੋਹਫੇ ਨਾ ਕਦੇ ਕਦੇ ਆਉਂਦੇ ਆ, ਬਹੁਤ ਰੇਅਰ ਹੁੰਦੇ ਆ। ਜਿਵੇਂ ਤੁਹਾਨੂੰ ਬਾਈ ਉਹਨਾਂ ਨੇ ਸਾਰੀ ਐਕਸਪਲੇਨੇਸ਼ਨ ਦੇਤੀ ਆ ਵੀ ਇਹ ਬਿਜਲੀ ਵਿਭਾਗ ਦੇ ਵਿੱਚ ਅਫਸਰ ਤੇ ਚੱਲੀ ਹੋਈ ਕਾਰ ਆ, ਹਨਾ?
ਬਿਲਕੁਲ ਜਾ
ਜਿਹੜੇ ਭਰਾ ਘੱਟ ਚੱਲੀ ਟੈਕਸੀ ਲੱਭਦੇ ਆ, ਮੌਕਾ ਵਧੀਆ ਉਹਨਾਂ ਦੇ ਲਈ। ਉਹਦੇ ਬਾਅਦ ਵੀਰੇ ਆਈ ਟਵੰਟੀ ਆ ਇਹ ਜਿਹੜੀ।
ਆਈ ਟਵੰਟੀ ਜੀ, ਇਹ ਪੈਟਰੋਲ ਦੀ ਆ, ਮਾਡਲ ਹੈਗਾ ਦੋ ਹਜ਼ਾਰ ਚੌਦਾਂ ਤੇ ਆਸਤਾ ਆਪਸ਼ਨਲ, ਪੁਸ਼ ਬਟਨ ਸਟਾਰਟ, ਸਭ ਤੋਂ ਟੌਪ ਮਾਡਲ।
ਹੂੰ ਠੀਕ ਹੈ। ਹਾਂ,
ਠੀਕ ਹੈ ਜੀ, ਕੰਡੀਸ਼ਨ ਦੱਸਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਹੈ।
ਬਿਲਕੁਲ।
ਜਿਹੜਾ ਗੱਡੀ ਸਪੈਸ਼ਲ ਆਈ ਟਵੰਟੀ ਲੈਣ ਆਊਗਾ, ਗੱਡੀ ਦੇਖੂਗਾ, ਉਹਨੇ ਚੁੱਪ ਕਰਕੇ ਕਹਿਣਾ ਭਾਜੀ ਬਿਆਨਾ ਫੜ ਲਓ, ਕਿਉਂ ਪਹਿਲੇ ਨਾਂ ਦੀ ਗੱਡੀ ਹੈ, ਕਮੀ ਗੱਡੀ 'ਚ ਕੋਈ ਕੱਢ ਨਹੀਂ ਸਕਦਾ।
ਹਾਂ, ਫੜ ਲਓ, ਸਹੀ ਗੱਲ। ਬਿਲਕੁਲ।
ਬਿਲਕੁਲ ਕੰਪਲੀਟ ਗੱਡੀ ਹੈ ਤੇ ਛੋਟਾ ਜਿਹਾ ਰੇਟ, ਕੋਈ ਸਾਢੇ ਚਾਰ ਨਹੀਂ ਅੱਜ, ਕੋਈ ਚਾਰ ਚਾਲੀ ਨਹੀਂ, ਇੱਕੋ ਫਿਕਸ ਪ੍ਰਾਈਸ ਚਾਰ ਲੱਖ ਪੈਂਤੀ ਹਜ਼ਾਰ 'ਚ ਤੁਹਾਨੂੰ ਇਹ ਆਸਥਾ ਆਪਸ਼ਨਲ ਆਪਾਂ ਦੇ ਦੇਣੀ।
ਹੂੰ ਹਾਂ, ਆਸਤਾ ਆਪਸ਼ਨਲ ਮਤਲਬ ਕਿ ਸਭ ਤੋਂ ਟੌਪ ਵਾਲੀ ਹੋ ਗਈ ਬਾਈ, ਇਸ ਤੋਂ ਉੱਤੇ ਟੌਪ ਨਹੀਂ ਆਂਦਾ।
ਆ ਫੜੀ
ਆਸਤਾ ਆਪਸ਼ਨਲ ਦੇ ਵਿੱਚ push button start, steering control, air bag, alloy company ਵਾਲੇ, ਸਾਰਾ ਕੁਝ ਮਿਲਦਾ ਵਾ। ਜਿਹੜੇ ਭਰਾ ਹੁਣੇ ਕਾਰ ਬਾਏ ਕਰਨਾ ਚਾਹੁੰਦੇ ਆ, ਰੇਟ ਅੱਜ ਦਾ ਵਾ ਚਾਰ ਲੱਖ ਪੈਂਤੀ ਹਜ਼ਾਰ, ਠੀਕ ਹੈ ਨਾ?
ਪੈਂਤੀ ਹਜ਼ਾਰ ਰੁਪਈਆ।
ਇਹਦੇ ਤੇ ਲੋਨ ਇਹਦੇ ਤੇ ਵੀ ਵਧੀਆ ਕਰਾਵਾਂਗੇ। ਤੇ ਆ ਕੇ ਟੈਨ ਆ ਜਿਹੜੀ।
ਕੇ ਟੈਨ ਅੱਗੇ ਤੁਹਾਨੂੰ ਪੁਰਾਣੀ ਸ਼ੇਪ ਦੀ ਆਪਾਂ ਵੀ ਐਕਸ ਆਈ ਦਿਖਾਈ ਹੈ ਪੁਰਾਣੀ ਸ਼ੇਪ ਦੀ, ਇਹ ਨਵੀਂ ਸ਼ੇਪ ਦੀ ਹੈ, ਪੰਦਰਾਂ ਮਾਡਲ ਗੱਡੀ।
ਹਾਂ, ਅੱਛਾ ਜੀ,
ਇਹ ਵੀ ਬੰਪਰ ਟੂ ਬੰਪਰ ਓਰੀਜਨਲ ਆ, ਟਾਇਰ ਇਹਦੇ ਵੀ ਬਿਲਕੁਲ ਬ੍ਰੈਂਡ ਨਿਊ ਹੈ।
ਠੀਕ ਹੈ। ਹੂੰ
ਇਹਦੀ ਖਾਸੀਅਤ ਇਹ ਹੈ ਕਿ ਚੱਲੀ ਸਿਰਫ ਬੱਤੀ ਹਜ਼ਾਰ ਆ, ਕੰਪਨੀ ਰਿਕਾਰਡ ਨਾਲ ਸਿਰਫ ਬੱਤੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ।
ਬਸ। ਹਾਂ,
ਤੇ ਗੱਡੀ ਦਾ ਛੋਟਾ ਜਿਹਾ ਰੇਟ ਸਿਰਫ ਤੇ ਸਿਰਫ ਦੋ ਲੱਖ ਪਝੱਤਰ ਹਜ਼ਾਰ ਚ ਪੰਦਰਾਂ ਮਾਡਲ K ten V X I ਤੁਹਾਨੂੰ ਦੇ ਦੇਣੀ, ਬੱਤੀ ਹਜ਼ਾਰ ਚੱਲੀ।
ਸਿਰਫ ਬੱਤੀ ਹਜ਼ਾਰ ਚੱਲੀ ਹੋਈ ਕਾਰ ਤੁਹਾਡੇ ਲਈ ਇਹ ਵੀ ਲਿਆਏ ਆ। ਅੱਜ ਤੁਹਾਨੂੰ ਘੱਟ ਚੱਲੀਆਂ ਕਾਰਾਂ ਵੀ ਦਿੱਤੀਆਂ। ਦੇਖ ਲਓ, ਟੈਕਸੀ ਦੇ ਵਿੱਚ ਵੀ ਅਠਾਈ ਹਜ਼ਾਰ ਚੱਲੀ ਦੇਤੀ, ਬੱਤੀ ਹਜ਼ਾਰ ਚੱਲੀ ਆਹ ਦੇਤੀ ਆ। ਤੇ ਬਾਈ ਜਿਹੜੇ ਭਰਾ ਨਾ ਕਾਰਾਂ ਵਧੀਆ ਲੈਣੇ ਚਾਹੁੰਦੇ ਆ, ਉਹ ਜ਼ਰੂਰ ਸੰਪਰਕ ਕਰਿਆ ਕਰੋ। ਆਓ ਤੁਹਾਨੂੰ ਕਾਰਾਂ ਹੋਰ ਦਿਖਾਈਏ।
ਆ ਜਾਓ, ਹੁਣ ਤੁਹਾਨੂੰ ਇੱਕ ਭਾਰ ਢੋਣ ਵਾਲੀ ਵੀ ਦੇ ਦਈਏ।
ਹੂੰ ਦੱਸੋ ਬਾਈ।
ਆ ਜੀ ਮਹਿੰਦਰਾ ਦੀ ਪਿਕਅਪ, ਹੁਣ ਕੰਡੀਸ਼ਨ ਦੇਖ ਲਓ, ਆਪਾਂ ਥੋੜੇ ਦਿਨ ਪਹਿਲਾਂ ਪਾਈ ਸੀ, ਗੱਡੀ ਰੈਡੀ ਨਹੀਂ ਸੀਗੀ, ਪਹਿਲੇ ਨਾਂ ਦੀ।
ਹਾਂਜੀ, ਹਾਂ, ਠੀਕ ਹੈ।
ਠੀਕ ਹੈ ਜੀ, ਮਹਿੰਦਰਾ ਪਿਕਅਪ ਦੋ ਹਜ਼ਾਰ ਬਾਰਾਂ ਮਾਡਲ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਬ੍ਰੈਂਡ ਨਿਊ ਕੰਡੀਸ਼ਨ 'ਚ ਪਈ ਹੈ, ਕੋਈ ਗੱਡੀ ਐਕਸੀਡੈਂਟ ਨਹੀਂ ਹੈ।
ਹੂੰ ਬਿਲਕੁਲ।
ਠੀਕ ਹੈ ਜੀ, ਪੇਪਰ ਇਹਦੇ ਥੋੜੇ ਟੁੱਟੇ ਹੋਏ ਆ, ਐਜ਼ it is ਤੁਹਾਨੂੰ ਬਹੁਤ ਜਾਇਜ਼ ਰੇਟ ਤੇ ਗੱਡੀ ਦੇ ਦੇਣੀ ਹੈ।
ਹੂੰ ਹੂੰ
ਟਾਇਰ ਬਿਲਕੁਲ ਨਵੇਂ ਆ, ਬਾਰਾਂ ਮਾਡਲ ਦੀ ਮਹਿੰਦਰਾ ਪਿਕਅਪ ਤੁਹਾਨੂੰ ਅੱਜ ਆਪਾਂ ਦੇ ਰਹੇ ਹਾਂ ਸਿਰਫ ਤੇ ਸਿਰਫ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ।
ਲਓ ਫੇ ਮਿੱਤਰੋ, ਦੋ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਜਿਹੜੇ ਭਰਾ ਟੈਕਸੀ ਵਾਲੀ।
ਨੌ ਫੁੱਟੀ ਇੱਕ ਇੱਕ ਪੁਆਇੰਟ ਸੱਤ ਵਾਲੀ, ਜਿਹੜੀ ਕਿ ਬਹੁਤ ਘੱਟ ਮਿਲਦੀ ਆ।
ਨੌ ਫੁੱਟ ਦਾ ਪਿੱਛੇ ਡਾਲਾ ਵਾ। ਜਿਹੜੇ ਮੇਰੇ ਭਰਾ ਭਾਰ ਢੋਣ ਵਾਲੀ ਕਾਰ ਲੱਭਦੇ ਪਏ ਸੀਗੇ, ਆ ਵੀ ਤੁਹਾਡੇ ਤੋਂ ਬਾਈ ਉਹਨਾਂ ਦੇ ਕੋਲ ਹੁੰਦੀਆਂ ਵਾ। ਆਹ ਤਾਂ ਸੇਲ ਹੋ ਗਈ ਆਪਣੀ ਹਨਾ, ਇਹ ਸੋਲਡ ਆਊਟ ਹੋ ਗਈ ਹੈ, ਦੋ ਹਜ਼ਾਰ ਚੱਲੀ ਹੋਈ ਸੀ।
ਆਹ ਸੇਲ ਹੋ ਗਈ ਆਪਣੀ ਉੱਨੀ ਵਾਂ।
ਜਿਹੜੇ ਇਦਾਂ ਦੀਆਂ ਚੀਜ਼ਾਂ ਵੀ ਲੱਭਦੇ ਨਾ, ਬਾਈ ਉਹਨਾਂ ਨੂੰ ਸੰਪਰਕ ਕਰ ਸਕਦੇ ਹੋ, ਹਮੇਸ਼ਾ ਅਵੇਲੇਬਲ ਹੁੰਦੀਆਂ ਇਹਨਾਂ ਤੋਂ ਇਹੋ ਜਿਹੀਆਂ ਚੀਜ਼ਾਂ ਵੀ। ਤੇ ਆਓ ਤੁਹਾਨੂੰ ਹੋਰ ਬਾਹਰ ਕਾਰ ਦਿਖਾਈਏ।
ਹਾਂ,
ਹੁਣ ਆ ਗਈ ਆਪਣੇ ਤੋਂ ਵੋਕਸਵੈਗਨ ਐਮੀਓ, ਤੇ ਇਹਦਾ ਵੀਰੇ ਕੀ ਹਿਸਾਬ ਕਿਤਾਬ ਆ ਫਿਰ?
ਆਹ ਲਓ, ਆਹ ਦਿਖਾਉਂਦਾ ਤੁਹਾਨੂੰ, ਇੱਕ ਮਿੰਟ ਆਓ ਯਾਰ, ਗੱਡੀ ਦੇ ਅੰਦਰੋਂ ਦਿਖਾ ਕੰਡੀਸ਼ਨ।
ਹੂੰ ਦੇਖੋ ਮੇਰਾ ਭਰਾ।
ਮਾਡਲ ਹੈਗਾ ਦੋ ਹਜ਼ਾਰ ਸੋਲਾਂ, Ameo high line plus, high line plus, ਚੱਲੀ ਸਿਰਫ ਪੈਂਹਠ ਹਜ਼ਾਰ।
ਠੀਕ ਹੈ। Highline plus। ਠੀਕ ਹੈ ਵੀਰੇ। ਠੀਕ ਹੈ ਵੀਰੇ।
ਠੀਕ ਹੈ ਜੀ, ਪਹਿਲੇ ਨਾਂ ਦੀ।
ਓਕੇ।
ਤੇ ਮੈਂ ਕਿਹਾ ਜੀ ਗੱਡੀ ਦਾ ਇਦਾਂ ਦਾ ਰੇਟ ਦੇ ਦੇਣਾ ਆ, ਭੱਜੇ ਆਣਾ ਆ ਸਾਰਿਆਂ ਨੇ।
ਹਾਂ,
ਜਿੱਦਾਂ ਆਪਾਂ ਪਿਛਲੇ ਹਫਤੇ ਪੋਲੋ ਦਿੱਤੀ ਸੀਗੀ ਪੰਦਰਾਂ ਮਾਡਲ, ਪੋਲੋ ਨੇ ਧੱਕ ਪਾਤੀ ਸੀ।
ਪੋਲੋ ਨੇ ਧੱਕ ਪਾਤੀ ਸੀ।
ਅਗਲੇ ਦਿਨ ਮੇਰੇ ਕੋਲ ਬਹੁਤ ਬੰਦੇ ਨਾਰਾਜ਼ ਹੋ ਕੇ ਗਏ।
ਹਾਂ
ਕੋਈ ਕਹਿੰਦਾ ਯਾਰ ਪਹਿਲੇ ਵੀਡੀਓ ਦੇਖੀ ਹੈ, ਨਾਲ ਹੀ ਆ ਗਏ ਆ।
ਹਾਂ,
ਮੈਂ ਕਿਹਾ ਭਾਈ ਤੁਸੀਂ ਨਾਲ ਤਾਂ ਆ ਗਏ, ਤੁਸੀਂ ਬਿਆਨਾ ਨਹੀਂ ਨਾ ਪਾਇਆ ਪਹਿਲੇ।
<laughs> ਸਹੀ ਗੱਲ ਹੈ।
ਆ ਹੁਣ ਸੋਲਾਂ ਮਾਡਲ ਜੇ, ਤੁਹਾਨੂੰ ਪੰਦਰਾਂ ਮਾਡਲ ਆਪਾਂ ਪੋਲੋ ਦਿੱਤੀ ਪਿਛਲੇ ਹਫਤੇ ਤਿੰਨ ਤੀਹ ਦੀ, ਆ ਸੋਲਾਂ ਮਾਡਲ ਐਮੀਓ ਤੁਹਾਨੂੰ ਦੇ ਰਹੇ ਆ।
ਹਾਂ ਬਿਲਕੁਲ।
ਹੁਣੇ ਫੋਨ ਕਰਕੇ ਬੁੱਕ ਕਰ ਲਿਓ, ਫਿਰ ਨਾ ਮੈਨੂੰ ਕਹੀਓ।
ਹਾਂ,
ਪਹਿਲੇ ਨਾਂ ਦੀ ਸਿਰਫ ਤੇ ਸਿਰਫ ਤਿੰਨ ਲੱਖ ਪੈਂਹਠ ਹਜ਼ਾਰ ਦੀ,
ਲਓ ਵੇ ਮਿੱਤਰੋ, ਹਾਈ ਲਾਈਨ ਪਲੱਸ ਵੇਰੀਐਂਟ ਆ। ਕਿੰਨੇ ਦੀ? ਤਿੰਨ ਲੱਖ ਪੈਂਹਠ।
ਪੈਂਹਠ ਹਜ਼ਾਰ ਰੁਪਏ ਦੀ ਅੱਜ।
ਜਿਹੜੇ ਮੇਰੇ ਭਰਾ ਨੇ ਲੈ ਕੇ ਜਾਣੀ ਆ, ਉਹ ਲਿਜਾ ਸਕਦਾ ਵਾ। ਟੋਕਨ ਮਨੀ ਜੇ ਤੁਸੀਂ ਆਨਲਾਈਨ ਪਾਣਾ ਚਾਹੁੰਦੇ ਹੋ ਤਾਂ ਬਾਈ ਉਹਨਾਂ ਦਾ ਜਿਹੜਾ ਨੰਬਰ ਚੱਲਦਾ ਪਿਆ ਸਕਰੀਨ ਤੇ, ਉਹਦੇ ਤੇ ਪਾ ਸਕਦੇ ਹੋ। ਤੇ ਅਲਾਈ ਟਾਇਰ ਵਧੀਆ ਲੱਗੇ ਹੋਏ ਆ। ਇੱਕ ਚੀਜ਼ ਦਾ ਧਿਆਨ ਰੱਖਿਓ ਬੰਟੀ ਭਾਜੀ, ਜਿਨ੍ਹਾਂ ਨੇ ਆਨਲਾਈਨ ਟੋਕਨ ਪਵਾਉਣਾ ਨਾ, ਤੁਸੀਂ ਇਹਨਾਂ ਨੂੰ ਨਾ ਵੀਡੀਓ ਕਾਲ ਤੇ ਦਿਖਾ ਦਿਓ ਗੱਡੀ, ਤੇ ਵੀਡੀਓ ਕਾਲ ਤੇ ਦੇਖ ਕੇ ਟੋਕਨ ਪਾਇਓ।
ਬਿਲਕੁਲ ਬਿਲਕੁਲ,
ਕਈ ਵਾਰੀ ਨਾ ਫਰਾਡ ਬਹੁਤ ਹੁੰਦਾ, ਸਾਡੀਆਂ ਕਲਿੱਪਾਂ ਚੱਕ ਕੇ ਨਾ ਲੋਕੀ ਆਪਣਾ ਨੰਬਰ ਪਾ ਦਿੰਦੇ ਆ।
ਹਾਂ ਆਪਣਾ ਨੰਬਰ ਪਾ ਦੇਣਾ।
ਵੀਡੀਓ ਕਾਲ ਕਰਕੇ ਇੰਸਪੈਕਟ ਕਰਕੇ ਬਾਈ ਉਹਨਾਂ ਦਾ ਫੇਸ ਦੇਖ ਕੇ।
ਨਹੀਂ ਨਹੀਂ, ਸਕੈਨਰ ਤੇ ਮੇਰੀ ਫੋਟੋ ਆਉਂਦੀ ਆ ਨਾਲ, ਦੇਖ ਕੇ ਫੇਰ ਪਾਣਾ।
ਠੀਕ ਹੈ, ਫਿਰ ਨੰਬਰ ਤੁਹਾਡੀ ਸਕਰੀਨ ਤੇ ਚੱਲਦਾ, ਦਵਾ ਦਵਾ ਕਾਲ ਕਰ ਲਿਓ। ਤੇ ਬਾਈ ਆਹ ਦੇਖੋ ਆਈ ਟਵੰਟੀ।
ਅੱਗੇ ਅੰਦਰ ਆਪਾਂ ਤੁਹਾਨੂੰ ਦਿਖਾਈ ਹੈ ਪੈਟਰੋਲ ਦੀ, ਇਹ ਹੈਗੀ ਡੀਜ਼ਲ ਦੀ ਆਈ ਟਵੰਟੀ ਪੰਦਰਾਂ ਮਾਡਲ, ਉਹ ਚੌਦਾਂ ਸੀ, ਇਹ ਪੰਦਰਾਂ ਡੀਜ਼ਲ ਦੀ ਹੈਗੀ।
ਹਾਂਜੀ ਹਾਂ
ਇਹ ਵੀ ਆਸਤਾ ਆਪਸ਼ਨਲ ਆ, ਪੁਸ਼ ਬਟਨ ਸਟਾਰਟ ਵਾਲੀ।
ਠੀਕ ਹੈ। ਓਕੇ ਵੀਰੇ।
ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਦੇਖ ਲਓ ਬਿਲਕੁਲ।
ਅਲਾਈ ਟਾਇਰ ਇਹਦੇ ਵੀ ਸੋਹਣੇ।
ਅਲਾਈ ਟਾਇਰ ਇਹਦੇ ਵੀ ਪਲਾਟੀ ਦੇ ਪਏ ਹੋਏ ਆ, ਅੰਦਰ ਐਂਡਰੋਇਡ ਪਲੇਅਰ ਵਧੀਆ ਲੱਗਾ ਹੋਇਆ ਆ।
ਹਾਂ ਹੂੰ
ਆਸਤਾ ਆਪਸ਼ਨਲ, ਪੰਦਰਾਂ ਮਾਡਲ, ਪਹਿਲੇ ਨਾਂ ਦੀ, ਛੋਟਾ ਜਿਹਾ ਰੇਟ ਸਿਰਫ ਤੇ ਸਿਰਫ ਚਾਰ ਲੱਖ ਪਝੱਤਰ ਹਜ਼ਾਰ ਦੀ ਤੁਹਾਨੂੰ ਆਈ ਟਵੰਟੀ ਦੇ ਦੇਣੀ ਆਪਾਂ, ਪੈਟਰੋਲ ਨਾਲੋਂ ਇੱਕ ਸਾਲ ਉੱਪਰ ਤੇ ਹੈਗੀ ਵੀ ਡੀਜ਼ਲ।
ਠੀਕ ਹੈ ਵੀਰੇ। ਆਸਤਾ ਨਾਲੇ ਬਾਈ ਡੀਜ਼ਲ ਆ, ਆਸਤਾ ਨਾਲੇ ਆਪਸ਼ਨਲ ਵਾਲੀ ਆ, ਇਕੱਲੀ ਆਸਤਾ ਨਹੀਂ ਹੈਗੀ।
ਤੇ
ਪੁਸ਼ ਬਟਨ ਸਟਾਰਟ, ਸਕਰੀਨ ਲੱਗੀ ਹੋਣੀ ਆ, ਅਲਾਈ ਟਾਇਰ ਵਧੀਆ ਲੱਗੇ ਹੋਏ ਆ।
ਤਾਂ
ਸ਼ੌਂਕ ਪੂਰਨਾ ਵਾ ਤਾਂ ਬਸ ਆ ਜਾਓ ਫਿਰ ਬਿੱਟੂ ਕਾਰ ਬਾਜ਼ਾਰ ਤੇ। ਡਾਊਨ ਪੇਮੈਂਟ ਇਹਦੀ ਵੀ ਕੋਈ ਖਾਸੀ ਨਹੀਂ ਲੈਣੀ ਤੁਹਾਡੇ ਤੋਂ, ਸਿਬਲ ਚੰਗਾ ਲੈਣਾ ਬਸ ਤੁਹਾਡੇ ਤੋਂ।
ਬਾ ਪੈਂਹਠ ਸੱਤਰ ਹਜ਼ਾਰ ਦੀ ਡਾਊਨ ਪੇਮੈਂਟ, ਬਾਕੀ ਕਰਾ ਦਾਂਗੇ ਲੋਨ।
ਠੀਕ ਹੈ ਨਾ ਬਾਈ? ਬਾਕੀ ਸਾਰਾ ਲੋਨ ਕਰਾ ਦਾਂਗੇ। ਤੇ ਉਹਦੇ ਬਾਅਦ ਆ ਗਈ ਆਪਣੇ ਤੋਂ ਅਮੇਜ਼।
ਅੱਜ ਤੁਹਾਨੂੰ ਹੋਂਡਾ ਅਮੇਜ਼ ਦੇ ਦੇਣੀ ਆਪਾਂ ਬਹੁਤ ਭਾਅ ਨਾਲ।
ਹਾਂ
ਪਲਾਟੀ ਦੇ ਅਲੋਏ ਪਏ ਹੋਏ ਆ, ਪੰਦਰਾਂ ਮਾਡਲ ਆ, ਹੋਂਡਾ ਅਮੇਜ਼ ਡੀਜ਼ਲ ਦੀ, ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ,
ਹਾਂ ਠੀਕ ਹੈ।
ਟੱਚ ਪਲੇਅਰ ਲੱਗਿਆ ਹੋਇਆ ਅੰਦਰ ਬਾਈ।
ਕੰਡੀਸ਼ਨ ਦਿਖਾ ਦਿਓ।
ਡੀਜ਼ਲ ਹੈ ਨਾ ਭਾਜੀ?
ਐਂਡਰੋਇਡ ਪਲੇਅਰ ਵਧੀਆ ਲੱਗਾ ਹੋਇਆ ਆ।
ਡੀਜ਼ਲ ਆ?
ਡੀਜ਼ਲ, ਪੰਦਰਾਂ ਮਾਡਲ, ਸੈਕਿੰਡ ਓਨਰ ਦੀ ਕਾਰ ਆ।
ਠੀਕ ਹੈ। ਹਾਂ
ਤੇ ਛੋਟਾ ਜਿਹਾ ਰੇਟ ਤੁਹਾਨੂੰ ਆਪਾਂ ਅੱਗੇ ਤੁਹਾਨੂੰ ਤੇਰਾਂ ਮਾਡਲ ਦਿੱਤੀ ਸਾਢੇ ਤਿੰਨ ਦੀ, ਇਹ ਪੰਦਰਾਂ ਮਾਡਲ ਦੇ ਦੇਣੀ ਆ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ, ਵਿਦ ਅਲੋਏ, ਸਾਰਾ ਕੁਝ ਓਕੇ।
ਹਾਂਜੀ, ਸਕਰੀਨ ਲੱਗੀ ਹੋਈ, ਅਲਾਏ ਲੱਗੇ ਹੋਏ, ਸੀਟ ਕਵਰ ਨਵੇਂ, ਤੇ ਫਰਕ ਸਿਰਫ ਪੱਚੀ ਹਜ਼ਾਰ ਦਾ ਹੀ ਪਿਆ ਵਾ,
ਹਾਂ, ਪੱਚੀ ਹਜ਼ਾਰ ਦਾ ਪਿਆ ਤੇ ਮਾਡਲ ਦੋ ਸਾਲ ਉੱਪਰ ਆ ਗਿਆ।
ਦੋ ਸਾਲ ਉੱਤੇ ਆ ਗਿਆ ਵਾ। ਜਿਹੜੇ ਭਰਾ ਹੋਣਾ ਵੀ ਕਾਰ ਲੈਣਾ ਚਾਹੁੰਦੇ ਆ, ਉਹ ਵੀ ਕਾਲ ਕਰ ਸਕਦੇ ਆ। ਤੇ ਹੋਪ ਕਰਦੇ ਆ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਇਹ ਵੀਡੀਓ ਵਧੀਆ ਲੱਗੀ ਆ ਤਾਂ ਬਾਈ ਲਾਈਕ, ਕਮੈਂਟ, ਸ਼ੇਅਰ ਕਰਨਾ ਮੇਰਾ ਹੱਕ ਬਣਦਾ ਤੁਹਾਨੂੰ ਕਹਿਣਾ ਤੇ ਤੁਹਾਡਾ ਹੱਕ ਬਣਦਾ ਕਰਨਾ, ਠੀਕ ਹੈ ਬਾਈ। ਇਹ ਜ਼ਰੂਰ ਕਰਕੇ ਜਾਇਓ, ਕਿਉਂਕਿ ਇਹਦੇ ਨਾਲ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਆ ਤੇ ਸਾਡੀ ਵੀਡੀਓ ਨੂੰ ਪਹੁੰਚ ਮਿਲਦੀ ਆ ਉਹਨਾਂ ਭਰਾਵਾਂ ਤੱਕ ਜਿਨ੍ਹਾਂ ਨੇ ਵੀ ਕਾਰ ਲੈਣੀ ਹੁੰਦੀ ਆ। ਤੇ ਇਦਾਂ ਹੀ ਪਿਆਰ ਦਿੰਦੇ ਰਹੋ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ। ਤਦ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।